ਆ ਪਿਛਲੇ ਪਾਸੇ ਆ ਜਾ।
ਆ ਜਾ ਜਾ ਜਾ, ਕਮਰਾ ਪਾਏ ਬਾਬੇ ਨੇ ਇੱਧਰ।
ਜੈ ਬਾਬੇ ਦੀ।
ਜਕਾਰਾ ਬਾਬੇ ਖਾਲੀ ਦਾ।
ਹਲੋ
ਸੇਵਾ ਕਰੋ ਬਾਬਿਆਂ ਦੀ ਰੀਝ ਨਾਲ।
ਮੂੰਹ ਤੇ ਮਾਰ।
ਓਏ ਹੌਲੀ ਮਾਰ ਬਾਬੇ ਨੂੰ। ਲੈ, ਲੈ, ਬਾਬੇ ਨੂੰ ਅੱਗੇ ਚਕਾਵਣਾ, ਬਾਬਾ ਮਰਨ ਦਾ, ਤੂੰ ਤੇ ਏਦਾਂ ਸੱਚੀ ਮਾਰ ਦੇਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਨਿਹਾਲਾ, ਇਹਨੂੰ ਪੁੱਛ ਲਓ ਇਹ ਕੌਣ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਤੁਸੀਂ ਮੈਨੂੰ ਜਾਣਦੇ ਹੋ ਸਾਰੇ, ਮੈਂ ਕਮੇਡੀਅਨ Don Amli. ਤੇ ਅੱਜ ਸਾਨੂੰ ਸਾਡੇ ਘਰਦਿਆਂ ਨੇ ਤੁਹਾਨੂੰ ਵੱਡਿਆਂ ਕਰਤਾ ਸੀ ਅਸੀਂ, ਤੇ ਇਹ ਨਾ ਸੋਚਿਓ ਵੀ ਤੁਹਾਨੂੰ ਜਗ੍ਹਾ ਨਹੀਂ ਲੈ ਕੇ ਦਿੱਤੀ, ਤੇ ਸਾਨੂੰ ਆਹ ਜਗ੍ਹਾ ਦੇ ਦਿੱਤੀ ਆ। ਵੇਖੋ ਜੀ, ਅੱਜ ਪੱਕੇ ਘਰ ਦੇ ਵਿੱਚ ਆ ਗਏ ਆ ਤੇ ਆਏ ਅਸੀਂ ਸਹੀ ਸਲਾਮਤ ਹੀ ਆ। ਦਾਚੋ ਤੂੰ ਵੀ ਦਵਾਰ ਜਾ ਬੈਠਾ ਚੁੱਪ ਕਰਕੇ।
ਤੇ ਤੇਰੇ ਤੋਂ ਤਾਂ ਪਹਿਲਾਂ ਮੈਂ ਆਇਆ।
ਹਾਂਜੀ।
ਮੈਂ ਤੇਰੇ ਤੋਂ ਪਹਿਲਾਂ ਆਇਆ।
ਤੂੰ ਮੇਰੇ ਤੋਂ ਪਹਿਲਾਂ ਆਇਆ। ਇੱਥੇ ਮਾਮਾ ਰੇੜੀ ਲਾਈ ਸੀ ਮਰੂਦਾਂ ਦੀ?
ਹਾਂ।
ਉਹ ਅੱਛਾ ਅੱਛਾ, ਤੇ ਫੇਰ?
ਫਿਰ ਵੀ ਕੁਛ ਨੀ, ਆ ਮੇਰਾ ਭਾਈ ਆ।
ਤੇਰਾ ਘਰ ਆ ਤੇ ਮਾਮਾ ਇੱਥੇ ਮੈਂ ਲਿਆ ਵਾ ਪਲਾਟ ਵੀ ਆ ਮਰਲਿਆਂ ਦਾ, ਭਾਵੇਂ ਨਹੀਂ ਆ।
ਉਹ ਮੇਰਾ ਨੌਗਾ ਜੀ ਆ।
ਹਾਂਜੀ।
ਨੌਗਾ ਜੀ ਆ।
ਤੂੰ ਨੌ ਗੱਜ ਕਿੱਥੇ ਪੂਰਾ ਹੁੰਨਾ ਮਾਮਾ, ਫੁੱਟ ਦਾ ਤੂੰ ਹੈਗਾ।
ਮੇਰੇ ਕੋਲ ਰੋੜਾ ਵੀ ਨਹੀਂ ਹੈਗਾ, ਨਹੀਂ ਸਿਰ ਮਾਰਦਾ ਤੇਰੇ ਚ।
ਰੋੜਾ ਨਹੀਂ ਹੈਗਾ, ਸਿਰ ਮਾਰਦੇ ਮੇਰੇ ਚ।
ਉਹ ਸਿਰ ਚ ਰੋੜਾ ਮਾਰਦਾ।
ਕੱਟੋ ਯਾਰ, ਕੰਮ ਕਰ ਲੋ।
ਕੋਈ ਨਹੀਂ, ਫੋਟੋ ਵੀ ਨਾਲ ਹੀ ਖਿੱਚੀ ਜਾਣੀ ਆ। ਚਲੋ।
ਗਣਪਤੀ ਬਾਬਾ
ਓ ਰਿਆ ਬੜੇ ਸੋਹਣੇ ਹਾਲ।
ਸਤਿ ਸ਼੍ਰੀ ਅਕਾਲ।
ਉੱਥੋਂ ਭੱਜ ਕੇ ਇੱਧਰ ਆਏ ਤੇ ਫਿਰ ਉਹੀ ਮੈਨੂੰ ਨਹੀਂ ਉਮੀਦ ਹੈਗੀ ਵੀ ਇੰਨਾ।
Ratta Amli ਜੀ।
ਇਹਦੀ ਡਿਊਟੀ ਲਾ ਦੋ, ਕੋਈ ਜਵਾਕ ਲੱਗ ਗਏ ਹੁਣ। ਬਲਵਿੰਦਰ ਭਾਜੀ ਕਿੱਥੇ ਚਲ ਗਏ ਆ?
ਮੈਂ ਡਿਊਟੀ ਲਾ ਸਕੂਟਰੀ ਲੈ ਕੇ ਗਏ ਹੁਣੇ ਯਾਰ, ਸਾਡੀ ਰੀਲ ਬਣਾਓ ਭਾਜੀ।
ਹਾਂਜੀ। ਸਤਿ ਸ਼੍ਰੀ।